ਹਾਂਜੀ, ਸਵਾਗਤ ਆ ਤੁਹਾਡਾ ਆਪਣੇ Son of Dhaliwal YouTube channel ਤੇ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਜਿਹੜੇ ਵੀਰਾਂ ਨੇ ਹਜੇ ਤੱਕ Facebook page ਨਹੀਂ ਕੀਤਾ ਫੋਲੋ, ਪੇਜ ਨੂੰ ਕਰ ਲਓ ਫੋਲੋ। ਆ ਤੁਹਾਡੇ ਵਾਸਤੇ ਹਾਲੈਂਡ ਲਿਆਂਦਾ, ਬਾਈਆਂ ਨੇ ਕਰਨਾ ਸੇਲ। ਕਰਦੇ ਆ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਜੀ?
ਚੀਮਾ।
ਜ਼ਿਲ੍ਹਾ ਜੀ?
ਬਰਨਾਲਾ ਜੀ।
ਹਾਂਜੀ, ਦਿਓ ਜੀ ਡਿਟੇਲ।
ਇਹ ਹਾਲੈਂਡ ਹੈ ਬਾਈ ਪਚਵੰਜਾ ਸੌ ਪਚਵੰਜਾ।
ਠੀਕ ਹੈ ਜੀ। ਮਾਡਲ ਕਿੰਨਾ ਜੀ?
ਦਸ।
ਠੀਕ ਹੈ ਜੀ। ਟਾਇਰ ਪਿਛਲੇ ਕਿੰਨੇ ਦੇ ਆ ਜੀ?
ਸਤਾਰਾਂ ਦੇ।
ਠੀਕ ਹੈ, ਜਮਾ ਨਵੇਂ ਟਾਇਰ ਆ।
ਅਠਾਨਵੇਂ ਪੈਸੇ ਟਾਇਰ ਆ।
ਠੀਕ ਹੈ ਜੀ। ਤੇ ਗੇਅਰ?
ਤਿੰਨ ਸਪੀਡ ਆ।
ਠੀਕ ਹੈ ਜੀ।
ਕ੍ਰਿਪਰ ਗੇਅਰ ਆ।
ਓਕੇ ਜੀ। ਕਿੰਨਾ ਚੱਲਿਆ ਬਈ?
ਪੈਂਹਠ ਸੌ ਘੰਟਾ।
ਚੈੱਕ ਕਰਾ ਦਈਏ ਮੀਟਰ ਤੋਂ ਜੀ?
ਹਾਂ ਹਾਂ।
ਚੈੱਕ ਕਰ ਸਕਦੇ ਹੋ ਮੀਟਰ ਤੋਂ। ਠੀਕ ਹੈ ਜੀ। ਹੋਰ ਦਿਓ ਜੀ ਡਿਟੇਲ। ਆ ਪੇਟੀ ਨਾਲ ਦੇਣੀ ਹੈ ਜੀ?
ਨਾ, ਪੇਟੀ ਨਹੀਂ ਨਾਲ ਦੇਣੀ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ।
ਜਿਹੜਾ ਆ ਮੂਹਰਲੇ ਟਾਇਰ ਆ ਜੀ ਇਹ?
ਨਾਲ ਹੀ ਦੇ ਦਾਂਗੇ।
ਮੂਹਰਲੇ ਟਾਇਰ ਨਾਲ।
ਜੇ ਕਿਸੇ ਨੇ ਨਾਲ ਲਹਾਉਣੇ ਆ, ਦੂਜੇ ਚੜਾਉਣੇ ਨਾਲ ਦੇ ਦੇ। ਤਾਂ ਆਪਾਂ ਦਸ ਹਜ਼ਾਰ ਰੁਪਏ ਘੱਟ ਕਰ ਲਾਂਗੇ।
ਠੀਕ ਹੈ ਜੀ। ਬਸ ਠੀਕ ਹੈ ਜੀ।
ਉਹ ਟਾਇਰ ਪਿਆ ਇਹਦੇ ਨਾਲ।
ਤੇ ਡਿਸਟ੍ਰੀਬਿਊਟਰ ਕਿਹੜਾ ਲੱਗਿਆ ਬਈ?
Double distributor.
ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਲੱਗਿਆ ਬਾਈ ਜੀ। ਪਾਵਰ ਸਟੀਅਰਿੰਗ ਆ। ਬਾਕੀ ਲੁੱਕ ਚੈੱਕ ਕਰ।
ਉੱਨੀ ਲੋਕਲ ਨੰਬਰ ਹੈ।
ਠੀਕ ਹੈ ਜੀ। ਨੰਬਰ ਵੀ ਚੈੱਕ ਕਰਾ ਦਿੰਦੇ ਆ। ਬਰਨਾਲੇ ਦਾ ਹੀ ਨੰਬਰ ਆ ਜੀ। ਰੇਟ ਕਿੰਨਾ ਕਰਨਾ ਬਾਈ?
ਚਾਰ ਲੱਖ ਪੈਂਹਠ ਹਜ਼ਾਰ।
ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ?
ਮਾ ਮਾੜਾ ਮੋਟਾ ਹੀ ਹੋ।
ਠੀਕ ਹੈ ਜੀ।
ਜਿਹਨੂੰ ਲੋੜ ਆ ਉਹੀ ਫੋਨ ਲਾਵੇ।
ਠੀਕ ਆ। ਸਕਰੀਨ ਤੇ ਚੱਲੀ ਜਾਂਦਾ ਬਾਈਆਂ ਦਾ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਬਹੁਤ ਘੱਟ ਚੱਲਿਆ ਵਾ। ਠੀਕ ਹੈ ਜੀ। ਜਲਦੀ ਤੋਂ ਜਲਦੀ ਕਰ ਲਓ ਬਾਈਆਂ ਨਾਲ ਸੰਪਰਕ। ਧੰਨਵਾਦ।